ਨਹੀਂ ਵੀ ਆਇਆ ਆਰਡਰ 'ਚ।
ਪੁੱਠਾ ਕਰਾਂ?
ਆ ਮੇਰੇ ਵੱਲ ਨੂੰ ਕਰੀ ਜਾ। ਹਾਂ, ਮੇਰੇ ਮੂੰਹ ਤਾਂ ਨਾ ਵਿਖਾਈ।
ਹਾਂ।
ਆਹ ਦੇਖੋ ਨਾ, ਇਹ ਅੰਬ ਦਾ ਅਚਾਰ ਪਾਉਣ ਲੱਗੇ ਹਾਂ, ਅੰਬ ਦੇ ਅਚਾਰ ਪਾਉਣ ਦਾ ਤਰੀਕਾ।
ਉਹਨੇ ਕੱਟ ਹੀ ਦੇਣੀ ਹੈ, ਭਾਵੇਂ ਨਾ ਹੀ ਬੋਲ, ਪਾ ਹੀ ਦੇ।
ਹਾਂ, ਇਹ ਅੰਬ ਇਹ ਅੰਬ ਨੇ, ਅੰਬਾਂ ਨੂੰ ਕਟਵਾ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਇਹਦੇ ਵਿੱਚ ਗਿਟਕਾਂ ਹੁੰਦੀਆਂ ਨੇ ਜਿਹੜੀਆਂ, ਗਿਟਕ ਦੇ ਵਿੱਚ ਕੋਈ ਗਟੋਲੀ ਹੁੰਦੀ ਉਹ ਕੱਢ ਦੇਣੀ ਹੈ, ਕਿਉਂਕਿ ਉਹ ਨਾ ਕੱਢੀਏ ਨਾ ਤਾਂ ਤੇਲ ਬਹੁਤ ਪੀਂਦੀ ਹੈ ਉਹ, ਬਾਕੀ ਅਚਾਰ ਸਾਰਾ ਖਰਾਬ ਕਰ ਦਿੰਦੀ ਹੈ।
ਸਾਰੀਆਂ ਤੁਰੀਆਂ
ਉਸ ਤੋਂ ਬਾਅਦ ਕੀ ਕਰਨਾ ਹੈ, ਇਹਦੇ ਇਹਦੇ ਉੱਤੇ ਨਾ ਤੇਲ ਪਾਉਣਾ ਥੋੜ੍ਹਾ ਥੋੜ੍ਹਾ, ਵੀ ਜ਼ਿਆਦਾ ਤੇਲ ਨਹੀਂ, ਹਿਸਾਬ ਨਾਲ ਤੇਲ ਪਾਉਣਾ ਕਿ ਮਸਾਲਾ ਨਾਲ ਲੱਗ ਜਾਏ, ਇੰਨਾ ਕੁ ਤੇਲ ਇਹਦੇ ਉੱਤੇ ਪਾਉਣਾ। ਇਸ ਤਰ੍ਹਾਂ ਤੇਲ ਪਾਤਾ। ਤੇਲ ਜ਼ਿਆਦਾ ਵੀ ਨਹੀਂ ਪਾਉਣਾ, ਕਿ ਤੇਲ ਇੰਨਾ ਕੁ ਪਾਉਣਾ ਕਿ ਜਿਹੜਾ ਮਸਾਲਾ ਇਹਦੇ ਨਾਲ ਚਿਪਕ ਜੇ ਅੱਧਾ ਸਾਰਿਆਂ ਦੇ ਨਾਲ
ਲੱਗ ਜਾਵੇ, ਚਿਪਕ ਜੇ ਨਹੀਂ।
ਹਾਂ, ਇਹਦਾ ਨਾਲ ਨਾਲ ਲੱਗ ਜੇ ਸਾਰਾ, ਠੀਕ। ਉਸ ਤੋਂ ਬਾਅਦ ਇਹ ਮਸਾਲਾ ਪੀਸਿਆ ਹੋਇਆ ਸਾਰਾ ਰਲਾ ਕੇ, ਅਚਾਰ ਦਾ ਮਸਾਲਾ ਕਹੀਏ ਤਾਂ ਦੁਕਾਨ ਤੋਂ ਮਿਲ ਜਾਂਦਾ, ਬਣਾ ਦਿੰਦੇ ਆ। ਉਹਨੂੰ ਮਿਕਸੀ ਤੇ ਬਣਾ ਲੈਣਾ, ਥੋੜ੍ਹਾ ਜਿਹਾ ਰਗੜ ਲੈਣਾ, ਜਿਹਨੂੰ ਕਹਿੰਦਾ ਦਰਫੜਾ ਜਿਹਾ ਕਰ ਲੈਣਾ, ਉਹਨੂੰ ਸਾਰੇ ਨੂੰ ਇਸ ਤਰ੍ਹਾਂ ਪਾ ਦੇਣਾ।
ਸਾਰਾ ਪਾ ਦੇ, ਸਾਰਾ ਪਾ ਦੇ।
ਇਹ ਰਲਾ ਕੇ ਇਹ ਮੈਂ ਸਾਰਾ ਇਹਦੇ ਤੇ ਮਸਾਲਾ ਪਾਤਾ। ਇਹ ਅਚਾਰ ਦੇ ਹਿਸਾਬ ਨਾਲ ਮਸਾਲਾ ਜਿਹੜਾ ਹੈ ਇਹ ਬਣਾਉਣਾ ਚਾਹੀਦਾ। ਜਿਵੇਂ ਦਸ ਕਿਲੋ ਅਚਾਰ ਹੈ ਤੇ ਦੁਕਾਨ ਵਾਲੇ ਨੂੰ ਕਹੇ ਅੱਠ ਕਿਲੋ ਅਚਾਰ ਦਾ ਮਸਾਲਾ ਬਣਾ ਦੇ ਜਾਂ ਸੱਤ ਕਿਲੋ ਦਾ ਬਣਾ ਦੇ, ਉਹਨਾਂ 'ਚ ਬਹੁਤ ਹੁੰਦਾ, ਨਹੀਂ ਤਾਂ ਉਹ ਜ਼ਿਆਦਾ ਬਣਾ ਦਿੰਦੇ ਤੇ ਉਹ ਜ਼ਿਆਦਾ ਮਸਾਲੇ ਦਾ ਕੋਈ ਫਾਇਦਾ ਨਹੀਂ।
ਗਿੜਕਾਂ ਨਿਕਲ ਜਾਂਦੀਆਂ।
ਇਸ ਤੋਂ ਬਾਅਦ ਇਹ ਹਲਦੀ ਹੈ, ਹਲਦੀ ਪਾ ਦੇਣੀ ਉੱਤੇ। ਇਹ ਹਲਦੀ ਪੈ ਗਈ।
ਸਾਰੀ ਪਾ ਦੇ, ਸਾਰੀ ਸਾਰੀ ਸਾਰੀ।
ਹਲਦੀ ਤੋਂ ਬਾਅਦ ਮਿਰਚਾਂ, ਆਹ ਲਾਲ ਮਿਰਚ ਹੈ, ਲਾਲ ਮਿਰਚ ਪਾ ਦੇਣੀ। ਇਹ ਹਿਸਾਬ ਨਾਲ ਪਾਉਣੀ ਇਹਦਾ ਵੀ ਕੋਈ ਜ਼ਰੂਰੀ ਜ਼ਿਆਦਾ ਪਾਉਣੀ ਕਿ ਮੈਂ ਤਾਂ ਉਨੀ ਕੁ ਲਈ ਹੈ ਕਿ ਜਿੰਨੀ ਕੁ ਪਾਉਣੀ ਹੈ, ਤੇ ਕਈ ਵਾਰ ਜ਼ਿਆਦਾ ਹੁੰਦੀ ਹੈ ਤੇ ਜ਼ਿਆਦਾ ਨਹੀਂ ਪਾਉਣੀ। ਆਪਣੇ ਟੇਸਟ ਦੇ ਹਿਸਾਬ ਨਾਲ ਇਹ ਜਿਹੜੀ ਹੈ ਲਾਲ ਮਿਰਚ ਪਾ ਦੇਣੀ ਹੈ ਸਾਰੇ। ਜੇ ਤੁਸੀਂ ਘਰ 'ਚ ਕਿੰਨੀ ਕੁ ਮਿਰਚ ਖਾਂਦੇ ਹੋ ਜਾਂ ਉਸ ਹਿਸਾਬ ਨਾਲ ਮਿਰਚ ਪਾਤੀ। ਇਹਦੇ ਨਾਲ ਹੀ ਨਮਕ ਪਾ ਦੇਣਾ। ਨਮਕ ਨਮਕ ਕਾਫੀ ਪਾਉਣਾ ਹੈ, ਕਿਉਂ ਨਮਕ ਨੇ ਅਚਾਰ ਬਚਾਉਣਾ ਤੁਹਾਡਾ, ਜਿਹੜਾ ਸਾਲ ਭਰ ਅਚਾਰ ਪਾਈਦਾ, ਇਹ ਨਮਕ ਹੀ ਬਚਾ ਕੇ ਰੱਖਦਾ ਤੇ ਨਾਲ ਕਰਾਰਾ ਕਰਦਾ ਨਮਕ ਅਚਾਰ ਨੂੰ।
ਨਮਕ ਪਾਤਾ, ਨਮਕ ਬਾਅਦ 'ਚ ਵੀ ਪਾ ਸਕਦੇ ਹਾਂ, ਪਰ ਤੇਲ ਪੈਣ ਤੋਂ ਬਾਅਦ 'ਚ ਨਮਕ ਜਿਹੜਾ ਵਿੱਚ ਰਲਦਾ ਘੱਟ ਬਹੁਤ, ਅਚਾਰ ਘੱਟ ਦੇ। ਫਿਰ ਇਹਨੂੰ ਸਾਰੇ ਨੂੰ ਮਿਕਸ ਕਰ ਦੇਣਾ ਇਸ ਤਰ੍ਹਾਂ। ਮਿਕਸ ਕਰਤਾ। ਮਿਕਸ ਕਰਕੇ ਇਹਨੂੰ ਸਾਰਿਆਂ ਨੂੰ ਤਕਰੀਬਨ ਦੋ ਤੋਂ ਤਿੰਨ ਦਿਨ ਇੱਦਾਂ ਰੱਖਣਾ। ਪਹਿਲਾਂ ਇਹਨੂੰ ਮਿਕਸ ਕਰਨਾ, ਚੰਗੀ ਤਰ੍ਹਾਂ ਮਿਕਸ ਕਰਨਾ ਕਿ ਜਿਹੜੇ ਅਚਾਰ ਦਾ ਮਸਾਲਾ ਹੈ ਹਰੇਕ ਪੀਸ ਨੂੰ ਲੱਗ ਜੇ ਨਾਲ। ਉਸ ਹਿਸਾਬ ਨਾਲ ਅਚਾਰ ਦਾ ਮਸਾਲਾ ਜਿਹੜਾ ਹੈ ਚੰਗੀ ਤਰ੍ਹਾਂ ਰਲਾਉਣਾ। ਜੇ ਤੁਹਾਨੂੰ ਲੱਗਦਾ ਤੇਲ ਘੱਟ ਹੈ ਤਾਂ ਤੇਲ ਥੋੜ੍ਹਾ ਹੋਰ ਪਾ ਲਓ ਇਹ ਕਰਕੇ। ਇਹਨੂੰ ਇੰਨਾ ਚੰਗੀ ਤਰ੍ਹਾਂ ਰਲਾਉਣਾ ਥੱਲੇ ਤੱਕ ਕਿ ਹਰੇਕ ਪੀਸ ਦੇ ਨਾਲ ਜਿਹੜਾ ਹੈ ਮਸਾਲਾ ਤੁਹਾਡਾ, ਨਮਕ, ਮਸਾਲਾ, ਮਿਰਚ, ਹਲਦੀ ਸਾਰੀ ਲੱਗ ਜੇ, ਰਲ ਜੇ ਸਾਰੇ 'ਚ। ਇਸ ਤਰ੍ਹਾਂ ਜਿਹੜਾ ਅੰਬ ਦਾ ਅਚਾਰ ਜਿਹੜਾ ਹੈ ਇਹ ਜਿਹੜਾ ਹੈ ਰਲਾ ਕੇ ਇਹਨੂੰ ਚਾਰ ਤੋਂ ਪੰਜ ਦਿਨ, ਜ਼ਿਆਦਾ ਨਹੀਂ, ਚਾਰ ਦਿਨ ਦਾ ਜ਼ਰੂਰ ਰੱਖੋ। ਚਾਰ ਪੰਜ ਦਿਨ ਇਹਨੂੰ ਇਸੇ ਤਰ੍ਹਾਂ ਰੱਖੋ, ਥੋੜ੍ਹਾ ਅਚਾਰ ਜਿਹੜਾ ਛਿਲਕਾ ਇਹ ਗਲ ਜਾਏਗਾ। ਉਸ ਤੋਂ ਬਾਅਦ ਫਿਰ ਤੇਲ ਇਹਦੇ 'ਚ ਚੰਗੀ ਤਰ੍ਹਾਂ ਪਾ ਦੇਣਾ ਕਿ ਜਿਹੜੇ ਤੁਹਾਡੇ ਅੰਬ ਏ ਇਹ ਸੱਤਰ ਪਰਸੈਂਟ ਜਿਹੜਾ ਅਚਾਰ ਦਾ ਅੰਬ ਜਿਹੜਾ ਵਿੱਚ ਡੁੱਬ ਜੇ ਜੋ ਅਚਾਰ ਪਾਉਣਾ। ਜਿਵੇਂ ਦਸ ਕਿਲੋ ਅੰਬ ਹੈ, ਦਸ ਕਿਲੋ ਅੰਬ ਦੇ ਵਿੱਚ ਤਿੰਨ ਤੋਂ ਸਾਢੇ ਤਿੰਨ ਲੀਟਰ ਜਿਹੜਾ ਤੇਲ ਪਾ ਦਿਓ, ਤਿੰਨ ਲੀਟਰ ਤੇਲ ਪਾ ਦਿਓ, ਵਧੀਆ। ਇਸ ਤਰ੍ਹਾਂ ਰਲ ਕੇ ਤੁਹਾਡਾ ਜਿਹੜਾ ਹੁਣ ਇਹ ਅਚਾਰ ਤਿਆਰ ਹੋ ਗਿਆ। ਠੀਕ ਹੈ। ਇਹਨੂੰ ਇਸ ਤਰ੍ਹਾਂ ਰੱਖਣ ਦੇ ਨਾਲ ਫਿਰ ਕੀ ਹੈ, ਇਹਨੂੰ ਢੱਕ ਕੇ ਰੱਖ ਦਿਓ। ਇਹ ਜਿਹੜਾ ਛਿਲਕਾ ਉੱਤੇ ਹੁੰਦਾ, ਅੰਬ ਦੇ ਉੱਤੇ ਛਿਲਕਾ ਹੈ, ਇਹ ਚੰਗੀ ਤਰ੍ਹਾਂ ਗਲ ਜਾਏਗਾ ਤੇ ਜਿਹੜਾ ਨਮਕ, ਮਿਰਚ, ਮਸਾਲਾ ਇਹਦੇ ਅੰਦਰ ਵੀ ਰਸ ਜਾਏਗਾ, ਤਾਂ ਅਚਾਰ ਜਿਹੜਾ ਤੁਹਾਡਾ ਟੇਸਟ ਬਣੇਗਾ। ਫਿਰ ਉਸ ਤੋਂ ਜਿਹੜਾ ਉੱਤੇ ਸਰ੍ਹੋਂ ਦਾ ਤੇਲ ਹੁੰਦਾ, ਇਹ ਸਰ੍ਹੋਂ ਦਾ ਤੇਲ ਇਹਦੇ ਉੱਪਰ ਚੰਗੀ ਤਰ੍ਹਾਂ ਇਹਦੇ ਅਚਾਰ ਦੇ ਮੁਤਾਬਕ ਪਾ ਦੇਣਾ, ਵੀ ਕਿੰਨਾ ਅਚਾਰ ਹੈ ਉਸ ਹਿਸਾਬ ਨਾਲ ਅਚਾਰ ਪਾ ਦੇਣਾ।
ਇਸ ਨੂੰ ਆਰਾਮ ਨਾਲ ਪਾਇਆ ਜਾਂਦਾ, ਹਰੇਕ ਬੰਦਾ ਆਪਣੇ ਘਰ ਆਪਣੇ ਸਹੀ ਤਰੀਕੇ ਨਾਲ ਪਾ ਸਕਦਾ। ਜਿਹੜਾ ਆਪਾਂ ਅਚਾਰ ਮੁੱਲ ਲੈਂਦੇ ਹਾਂ ਡੱਬੀਆਂ ਵਾਲਾ, ਉਹਦੇ ਵਿੱਚ ਸਿਰਕਾ ਸੁਰਕਾ ਤੇ ਕਈ ਕੁਛ ਪਾਇਆ ਹੁੰਦਾ। ਉਹ ਅਚਾਰ ਨਾਲੋਂ ਇਹ ਕਈ ਗੁਣਾ ਟੇਸਟੀ ਔਰ ਹੈਲਥੀ ਹੁੰਦਾ। ਧੰਨਵਾਦ।